ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤਿੰਨੋਂ ਪਾਰਟੀਆਂ ਤੁਸੀਂ ਦੇਖੋ, ਵੱਡੀ ਵੱਡੀ ਨੈਸ਼ਨਲ ਪਾਰਟੀਆਂ ਜਿਹੜੀ ਹੈਗੀਆਂ, ਅੱਜ ਉਹਨਾਂ ਨੂੰ ਸਿਰਫ ਅਕਾਲੀ ਪਰਿਵਾਰ ਦੇ ਬੰਦੇ ਮਿਲ ਰਹੇ ਜਾਂ ਅਕਾਲੀ ਦਲ ਨੂੰ ਖੋਰਾ ਲਾਉਣ ਵਾਸਤੇ ਇੱਕ ਬੰਦੇ ਨੂੰ ਜਿਹੜਾ ਅਕਾਲੀ ਦਲ ਨੇ ਚਾਰ ਮਹੀਨੇ ਪਹਿਲੇ ਕੱਢਿਆ, ਕਾਂਗਰਸ ਵਰਗੀ ਪਾਰਟੀ ਜਿਨ੍ਹਾਂ ਦਾ ਪ੍ਰਧਾਨ ਪੋਸਟਰ ਲਈ ਬੈਠਿਆ ਸੀਗਾ, ਜਿਹਦਾ ਪਰਿਵਾਰ ਇੱਕ ਮਹੀਨੇ ਤੋਂ ਡੋਰ ਟੂ ਡੋਰ ਕੱਢ ਰਿਹਾ ਸੀਗਾ, ਰਾਤੋਂ ਰਾਤ ਉਹਨਾਂ ਦੀ ਟਿਕਟ ਕਿਵੇਂ ਕੱਟ ਕੇ ਉਹ ਭੱਜ ਗਏ ਇੱਥੋਂ, ਤੇ ਫਿਰ ਇੱਕ ਬੰਦੇ ਨੂੰ ਜਿਹਨੂੰ ਚਾਰ ਮਹੀਨੇ ਪਹਿਲੇ ਅਕਾਲੀ ਦਲ ਨੇ ਕੱਢਿਆ, ਉਹਨੂੰ ਟਿਕਟ ਦੇਤੀ, ਕਲੀਅਰਲੀ ਕਿ ਅਕਾਲੀ ਦਲ ਦੀ ਵੋਟਾਂ 'ਚ ਘਾਟਾ ਹੋਏ। ਦੂਜੇ ਪਾਸੇ ਭਾਜਪਾ ਜਿਹੜੇ ਵੱਡੇ ਵੱਡੇ ਸਾਰੀ ਪਾਰਟੀਆਂ ਦੀ ਲੀਡਰ, ਉਹ ਕਿਸੇ ਦੇ ਉੱਤੇ ਹੱਥ ਪਾ ਸਕਦੇ, ਵੱਡੇ ਲੀਡਰ ਉਹਨਾਂ ਦੇ ਹੈਗੇ ਇਸ ਹਲਕੇ 'ਚ, ਤੇ ਚੱਕ ਕੇ ਵੋਟ ਟਿਕਟ ਉਹਨੂੰ ਜਿਹੜਾ ਟਕਸਾਲੀ ਅਕਾਲੀ ਲੀਡਰ ਉਹਦੀ ਨੂੰਹ ਪੱਟ ਕੇ ਉਹਨੂੰ ਦਿੱਤਾ, ਕਲੀਅਰਲੀ ਕਿ ਇਹ ਵੀ ਅਕਾਲੀ ਦਲ ਦੀ ਵੋਟਾਂ ਕੱਟੇ। ਤੇ ਫਿਰ ਝਾੜੂ ਪਾਰਟੀ ਨੇ ਤਾਂ ਜਿਨ੍ਹਾਂ ਦਾ ਪਿਓ ਅਕਾਲੀ ਦਲ ਤੋਂ ਲੜਿਆ ਸੀ ਤੇ ਜਿਹੜੇ ਮੰਤਰੀ ਹੈਗੇ ਝਾੜੂ ਪਾਰਟੀ ਦੇ, ਉਸ ਇਲਾਕੇ ਤੋਂ ਜਿਹੜਾ ਬਾਦਲ ਸਾਹਿਬ ਦਾ ਗੜ੍ਹ ਕਹਿਲਵਾਇਆ ਜਾਂਦਾ ਲੰਬੀ ਹਲਕਾ, ਕਿ ਮੰਤਰੀ ਸਾਹਿਬ ਆਪਦੇ ਸਰਕਾਰ ਦੀ ਜ਼ੋਰ ਜ਼ਬਰ ਦੇ ਨਾਲ ਇੱਥੇ ਅਕਾਲੀ ਵਰਕਰਾਂ ਨੂੰ ਡਰਾ ਡਰੂ ਕੇ ਇੱਥੇ ਵੋਟਾਂ ਘਟਾ ਦੇਣ। ਸੋ ਅੱਜ ਤਿੰਨੋਂ ਪਾਰਟੀਆਂ ਦਿੱਲੀ ਦੀ ਇਕੱਠੀ ਹੋਈਆਂ ਨੇ ਕਿ ਤਕੜੀ ਨੂੰ ਹਰਾਣਾ ਹੈਗਾ ਤੇ ਖੇਤਰੀ ਪਾਰਟੀ ਨੂੰ ਖਤਮ ਕਰਨਾ। ਜਿਵੇਂ ਸਾਰੇ ਸੂਬਿਆਂ 'ਚ ਆਪਾਂ ਦੇਖਿਆ, ਵੱਡੇ ਵੱਡੇ ਸੂਬਿਆਂ 'ਚ ਸ਼ਿਵ ਸੈਨਾ ਹੋਏ, ਐਨਸੀਪੀ ਹੋਏ, ਸਾਰੀ ਵੱਡੀ ਪਾਰਟੀਆਂ ਨੂੰ ਖਤਮ ਕਰ, ਸੋ ਉਹੀ ਚਾਲ ਇੱਥੇ ਚਲੀ ਜਾ ਰਹੀ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਖੇਤਰੀ ਪਾਰਟੀ ਹੀ ਪੰਜਾਬ ਦੇ ਇੰਟਰਸਟ ਨੂੰ ਸੇਫਗਾਰਡ ਕਰ ਸਕਦੀ ਹੈ। ਦਿੱਲੀ ਬੈਠੇ ਲੋਕਾਂ ਨੂੰ, ਉਹਨਾਂ ਨੂੰ ਵੱਡੀ ਸਟੇਟਸ ਦੀ ਤਾਂ ਚਿੰਤਾ ਹੈਗੀ ਕਿਉਂਕਿ ਉਹਦੇ ਨਾਲ ਉਹਨਾਂ ਦੀ ਸਰਕਾਰਾਂ ਬਣਦੀਆਂ ਨੇ। ਅੱਜ ਸਾਡਾ ਪਾਣੀ ਖੋਹਣ ਦੀ ਪੂਰੀ ਜਿਹੜੀ ਤਿਆਰੀ 'ਚ ਬੈਠੇ ਨੇ। ਜੇ ਪੰਜਾਬ 'ਚ ਕਿਸਾਨੀ ਖਤਮ ਹੋ ਜਾਏ ਤਾਂ ਕਿਹੜਾ ਵਪਾਰ ਤੇ ਕਿਹੜੀ ਦੁਕਾਨਦਾਰੀ ਚੱਲਣੀ ਹੈਗੀ? ਸੋ ਇਹਨਾਂ ਚੀਜ਼ਾਂ ਨੂੰ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਨੇ ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ ਵੋਟਾਂ ਲੈਣੀਆਂ। Shiromani Akali Dal ਨੇ ਸਿਰਫ ਤੇ ਸਿਰਫ ਪੰਜਾਬ ਦੇ ਹਿੱਤ ਦੇਖਣੇ। ਜਿਵੇਂ ਅੱਜ ਉਹਨਾਂ ਦੇ ਚੋਣ ਮੈਨੀਫੈਸਟੋ ਤੁਸੀਂ ਦੇਖ ਲਓ ਤਿੰਨੋਂ ਪਾਰਟੀਆਂ ਦੀ, ਭਾਜਪਾ ਦਾ ਦੇਖ ਲਓ, ਕਾਂਗਰਸ ਦਾ ਦੇਖ ਲਓ ਤੇ ਆਮ ਆਦਮੀ ਪਾਰਟੀ, ਪੰਜਾਬ ਦਾ ਨਾਂ ਤੱਕ ਨਹੀਂ ਹੈ। ਲੇਕਿਨ ਅਕਾਲੀ ਦਲ ਦੇ ਚੋਣ ਮੈਨੀਫੈਸਟੋ ਜਿਹੜਾ ਵੀ ਉਹਦੇ ਵਿੱਚ ਸਿਰਫ ਪੰਜਾਬ ਦੀ ਗੱਲਾਂ ਹੋਣਗੀਆਂ, ਕਿਉਂਕਿ ਸਾਡੀ ਸੋਚ ਪੰਜਾਬ ਤਾਈਂ ਸੀਮਤ ਹੈ। ਸੋ ਮੈਂ ਲੋਕਾਂ ਨੂੰ ਬੇਨਤੀ ਕਰਾਂਗੀ ਕਿ ਜੇ ਪੰਜਾਬ ਦੀ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਤਰੱਕੀ ਹੋਏ, ਪੰਜਾਬ 'ਚ ਅਮਨ ਸ਼ਾਂਤੀ ਹੋਏ, ਪੰਜਾਬ 'ਚ ਭਾਈਚਾਰਕ ਸਾਂਝ ਤੇ ਡਿਵੈਲਪਮੈਂਟ ਹੋਏ, ਫਿਰ ਇਹ ਸਿਰਫ ਤੁਹਾਡੀ ਖੇਤਰੀ ਪਾਰਟੀ ਕਰ ਸਕਦੀ ਹੈ, ਕਿਉਂਕਿ ਪੰਜਾਬ ਦੇ ਬਿਠਾਏ ਹੋਏ ਗੁਲਾਮ ਤਾਂ ਸਿਰਫ ਉਹਨਾਂ ਦੇ ਇਸ਼ਾਰੇ 'ਚ ਕਠਪੁਤਲੀਆਂ ਦੀ ਤਰ੍ਹਾਂ ਨੱਚ ਸਕਦੇ ਨੇ, ਉਹਨਾਂ ਦੇ ਖਿਲਾਫ ਆਵਾਜ਼ ਤਾਂ ਉਠਾਈ ਨਹੀਂ ਸਕਦੀ।
ਬਈ ਇਮਾਨਦਾਰੀ ਦੀ ਗੱਲ ਕਰਦੇ ਸੀਗੇ, ਡਾਕਟਰ ਵਿਜੇ ਸਿੰਗਲਾ ਨੂੰ ਇੱਕ ਹਿੰਦੂ ਹੋਣ ਦਾ ਖਮਿਆਜਾ ਭੁਗਤਣਾ ਪਿਆ ਤੇ ਰਤਨ ਕਰਪਸ਼ਨ 'ਚ ਆਇਆ ਸੀ, ਦੋਨਾਂ ਨੂੰ ਪ੍ਰਚਾਰਕ ਬਣਾ ਰੱਖਿਆ ਕਿ ਕਿੱਧਰਲੀ ਇਮਾਨਦਾਰੀ ਹੈ?
ਬਿਲਕੁਲ,
ਇੱਕ ਪਾਸੇ ਦਿੱਲੀ ਦੇ ਸੀਐਮ ਬਿਆਨ ਦੇ ਰਿਹਾ ਕਿ ਅਸੀਂ ਮੰਤਰੀਆਂ ਨੂੰ, ਪੁਲਿਸਾਂ ਨੂੰ ਬਾਹਰ ਕੱਢਤਾ ਜੀ।
ਦੇਖੋ, ਇਹ ਇਹ ਝਾੜੂ ਪਾਰਟੀ, ਮੈਂ ਤਾਂ ਕਹਿੰਦੇ ਭਗਵੰਤ ਮਾਨ ਐਂਟੀ ਹਿੰਦੂ ਹੈ, ਜਿਹੜਾ ਆਪਣਾ ਇੱਕ ਇਸ ਇਲਾਕੇ ਦਾ ਤਾਂ ਐਂਟੀ ਮੈਂ ਕਹਿ ਸਕਦੀ ਮਾਨਸਾ, ਕਿਉਂਕਿ ਮਾਨਸੇ 'ਚ ਬਹੁਤ ਚਿਰ ਬਾਅਦ ਇੱਕ ਮੰਤਰੀ ਇਸ ਇਲਾਕੇ ਤੋਂ ਬਣੇ ਸੀਗੇ। ਸਾਨੂੰ ਸਾਰਿਆਂ ਨੂੰ ਖੁਸ਼ੀ ਸੀਗੀ, ਮਾਨਸੇ ਵਾਲਿਆਂ ਨੂੰ ਤਾਂ ਬਹੁਤ ਜ਼ਿਆਦਾ, ਕਿਉਂਕਿ ਹਰੇਕ ਦੀ ਇੱਕ ਐਸਪੀਰੇਸ਼ਨ ਹੁੰਦੀ ਕਿ ਮੰਤਰੀ ਬਣਿਆ ਤਾਂ ਕੁਝ ਇੱਥੇ ਦੇ ਡਿਵੈਲਪਮੈਂਟ ਹੋ ਗਈ। ਮੈਨੂੰ ਵੀ ਜਦ ਖੁੱਡੀਆਂ ਸਾਹਿਬ ਵੀ ਜਦ ਬਣੇ ਸੀ, ਸਭ ਤੋਂ ਪਹਿਲੇ ਮੈਂ ਉਹਨਾਂ ਨੂੰ ਟਵੀਟ ਕਰਕੇ ਵਧਾਈ ਦਿੱਤੀ ਕਿ ਆਓ ਮੇਰੀ ਗ੍ਰਾਂਟ ਵੀ ਮੈਂ ਲਾਨੂੰ, ਤੁਸੀਂ ਵੀ ਸਰਕਾਰੀ, ਆਪਾਂ ਕੁਛ ਕਰੀਏ ਲੰਮੀ ਵਾਸਤੇ। ਇਸੇ ਤਰ੍ਹਾਂ ਸਿੰਗਲਾ ਸਾਹਿਬ ਨੂੰ ਵੀ ਮੈਂ ਹਮੇਸ਼ਾ ਆਪਾਂ ਅਸੀਂ ਕਿ ਆਪਾਂ ਰਲ ਮਿਲ ਕੇ ਕੁਝ ਕਰ ਲਈਏ, ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਕ ਬਹੁਤ ਹੀ ਬੇਇੱਜ਼ਤੀ ਬੇਇੱਜ਼ਤ ਕਰਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੱਢਿਆ ਗਿਆ ਕਿ ਜੀ ਕਰਪਸ਼ਨ ਦੇ ਇਲਜ਼ਾਮ ਲਾ ਕੇ, ਤੇ ਉਹ ਕਰਪਸ਼ਨ ਇੰਨੇ ਸਾਲ ਬਾਅਦ ਵੀ ਨਹੀਂ ਪਤਾ ਵੀ ਕਿਹੜੀ ਸੀ, ਕਿਉਂ ਸੀ। ਤੇ ਜੇ ਕਰਪਟ ਸੀਗੇ ਤਾਂ ਜਾਂ ਤਾਂ ਪਾਰਟੀ ਤੋਂ ਕੱਢਣਾ ਸੀਗਾ ਜਾਂ ਉਹਨਾਂ ਨੂੰ ਸਜ਼ਾ ਦਿਲਵਾਣੀ ਸੀ। ਨਾ ਸਜ਼ਾ ਮਿਲੀ, ਨਾ ਪਾਰਟੀ ਤੋਂ ਕੱਢਿਆ, ਅੱਜ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਤਾ ਹੈ। ਤੇ ਜਿਹੜਾ ਅਮਿਤ ਰਤਨ ਜਿਹੜਾ ਰੰਗੇ ਹੱਥ ਫੜਿਆ ਗਿਆ ਸੀਗਾ, ਜਿਹੜਾ ਜੇਲ੍ਹ ਕੱਟ ਕੇ ਆਇਆ, ਅੱਜ ਉਹਨੂੰ ਵੀ ਕੱਟੜ ਇਮਾਨਦਾਰ ਪਾਰਟੀ ਨੇ ਤਾਂ ਉਹਨੂੰ ਸਟਾਰ ਪ੍ਰਚਾਰਕ ਬਣਾਇਆ। ਹੁਣ ਇਹੋ ਜਿਹੇ ਸਟਾਰ ਇਹਨਾਂ ਦੇ ਹੈਗੇ। ਤੇ ਇਹਨਾਂ ਦੀ ਕੱਟੜ ਇਮਾਨਦਾਰੀ ਦਾ ਸਬੂਤ ਤਾਂ ਉਹ ਕੇਜਰੀਵਾਲ ਹੈਗਾ, ਜਿਹੜਾ ਬਤੌਰ ਮੁੱਖ ਮੰਤਰੀ ਇੰਨੇ ਵੱਡੇ ਘਪਲੇ 'ਚ ਜੇਲ੍ਹ 'ਚ ਸੁੱਟਿਆ ਹੋਇਆ ਹੈਗਾ, ਕਿਸੇ ਅਦਾਲਤ ਨੇ ਉਹਨੂੰ ਬੇਲ ਨਹੀਂ ਦਿੱਤੀ। ਜਿਹੜਾ ਕਹਿੰਦਾ ਸਕੂਲ ਹਸਪਤਾਲ ਬਣਾਉਣਾ ਚਾਹੁੰਦੇ ਆਪਾਂ, ਤੇ ਸਕੂਲ ਮੰਤਰੀ ਤੇ ਹਸਪਤਾਲ ਮੰਤਰੀ ਵੀ ਡੇਢ ਸਾਲ ਤੋਂ ਜੇਲ੍ਹ 'ਚ ਬੈਠੇ ਨੇ। ਲੇਕਿਨ ਬੇਸ਼ਰਮੀ ਦੀ ਹੱਦ ਬਦਲਾਵ ਇਹੋ ਜਿਹਾ ਕਿ ਮੁੱਖ ਮੰਤਰੀ ਕੇਜਰੀਵਾਲ ਕਹਿੰਦਾ ਮੈਂ ਜੇਲ੍ਹ 'ਚੋਂ ਹੀ ਸਰਕਾਰ ਚਲਾ, ਪੁਲਿਸ ਹੀ ਨਹੀਂ ਮੈਂ ਛੱਡਦਾ। ਤੇ ਸਾਡੇ ਮੁੱਖ ਮੰਤਰੀ ਖਟਕੜ ਕਲਾਂ ਜਾ ਕੇ, ਜਿਹੜੇ ਸ਼ਹੀਦਾਂ ਨੇ ਜਾਨਾਂ ਗਵਾਈਆਂ ਸੀ ਦੇਸ਼ ਵਾਸਤੇ, ਉਸ ਮਿੱਟੀ 'ਚ ਜਾ ਕੇ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਧਰਨਾ ਮਾਰਦੇ ਨੇ। ਤੇ ਮੈਂ ਇਹ ਇਹਨਾਂ ਦੀ ਭਾਈਵਾਲ ਕਾਂਗਰਸ 'ਚ ਹੈਰਾਨ ਹਾਂ, ਜਿਹੜੇ ਕਾਂਗਰਸ ਨੇ ਕੇਜਰੀਵਾਲ ਦੇ ਖਿਲਾਫ ਸ਼ਿਕਾਇਤ ਲਾਈ ਸੀ ਕਿ ਬਹੁਤ ਵੱਡਾ ਸ਼ਰਾਬ ਦਾ ਘੁਟਾਲਾ ਹੋਇਆ, ਇਹਦੀ ਜਾਂਚ ਕੀਤੀ ਜਾਏ, ਤਾਂ ਜਦ ਜਾਂਚ ਕੀਤੀ ਜਾ ਰਹੀ ਹੈ ਤਾਂ ਹੁਣ ਕੁਰਸੀ ਦੀ ਖਾਤਰ ਉਹ ਕੇਜਰੀਵਾਲ ਦੇ ਹੱਕ 'ਚ ਧਰਨਾ ਮਾਰ ਰਹੇ ਨੇ, ਭਾਈਵਾਲ ਬਣਾਈ ਬੈਠੇ। ਸੋ ਇਹ ਕਾਂਗਰਸ ਹੋਏ, ਆਮ ਆਦਮੀ, ਕੋਈ ਇਹਨਾਂ ਦਾ ਸਟੈਂਡ ਨਹੀਂ ਹੈਗਾ। ਅੱਜ ਪਾਰਟੀਆਂ 'ਚ ਦੇਖ ਲਓ, ਕੋਈ ਦੀਨ ਇਮਾਨੀ, ਸਵੇਰੇ ਕਿਹੜੀ ਪਾਰਟੀ 'ਚ, ਸ਼ਾਮ 'ਚ ਕਿਹੜੀ ਪਾਰਟੀ। ਮੈਂ ਲੋਕਾਂ ਨੂੰ ਕਹਿੰਦੀ ਹਾਂ, ਇਹਨਾਂ ਦਲ ਬਦਲੂ ਨਾ, ਇਹਨਾਂ ਨੂੰ ਸਬਕ ਸਿਖਾਓ, ਕਿਉਂਕਿ ਜੇ ਇੰਨੇ ਵਿਕਾਊ ਨੇ ਕਿ ਜੇ ਆਪਣਾ ਦਲ ਬਦਲ ਸਕਦੇ, ਇਮਾਨ ਛੱਡ ਸਕਦੇ ਨੇ, ਜਿਹੜੀ ਪਾਰਟੀ ਨੇ ਇਹਨਾਂ ਨੂੰ ਮਾਨ ਦਿੱਤਾ ਉਸ ਪਾਰਟੀ ਨੂੰ ਛੱਡ ਸਕਦਾ, ਲੋਕਾਂ ਨੂੰ ਛੱਡਣ 'ਚ ਇਹਨਾਂ ਨੂੰ ਕਿੰਨਾ ਸਮਾਂ ਲੱਗੂਗਾ?